ਅੱਜ ਦਿਨੇਸ਼ ਸਿੰਘ ਬੱਬੂ ਜੀ ਦੀ ਸੁਨਾਮੀ ਜਿਹੜੀ ਮਮੂਨ ਤੋਂ ਚੱਲੀ ਹੈ ਤੇ ਬਟਾਲੇ ਤੱਕ ਪੂਰੇ ਹਲਕੇ ਦੇ ਵਿੱਚ ਚੱਲਦੀ ਹੈ। ਇੱਕ ਜਗ੍ਹਾ ਦੇ ਉੱਤੇ ਚਾਈਨੀਜ਼ ਆਈਟਮ ਹੈ, ਪਤਾ ਨਹੀਂ ਚੱਲਣੀ ਹੈ ਜਾਂ ਨਹੀਂ ਚੱਲਣੀ। ਇੱਕ ਵਾਰ ਤੇ ਦੇਤਾ ਲੋਕਾਂ ਨੇ ਮੌਕਾ, ਜਿਹੜੇ ਇੱਕ ਵਾਰ ਮੌਕਾ ਸਲੋਗਨ ਮੈਂ।
ਉਹ 'ਚ ਦੋ ਸਰਪੰਚ, ਤਿੰਨ ਸਰਪੰਚ ਮੌਜੂਦਾ ਜਿਹੜੇ ਕਾਂਗਰਸ ਦੇ, ਕਾਂਗਰਸ ਛੱਡ ਕੇ ਬੀਜੇਪੀ ਚ। ਗੁਰਦਾਸਪੁਰ ਪ੍ਰੋਗਰਾਮ ਹੋਇਆ ਉਸ ਦਿਨ, ਜਾਖੜ ਸਾਹਿਬ ਆਏ ਦੇ, ਸਾਡੇ ਪਰਿਵਾਰੀ ਆਏ। ਨੌ ਸਰਪੰਚ ਉਸ ਦਿਨ ਕਾਂਗਰਸ ਛੱਡ ਕੇ ਬੀਜੇਪੀ ਚ। ਮਤਲਬ ਇਹ ਹੈ ਕਿ ਨਾ ਲੋਕੀ ਕਾਂਗਰਸ ਕੋਲ ਵੀ ਤੰਗ ਨੇ ਤੇ ਇਹਦੇ ਕੋਲ ਆਪ ਵਾਲਾ ਕੋਈ ਤੰਗ। ਲੋਕਾਂ ਨੇ ਮਨ ਬਣਾਇਆ ਦਾ ਇਸ ਵਾਰੀ ਕਿ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ, ਜਿਸ ਦੇ ਤਹਿਤ ਦਿਨੇਸ਼ ਸਿੰਘ ਬੱਬੂ ਚੋਣ ਪ੍ਰਚਾਰ ਕਰਨ ਲਈ ਮਮੂਨ ਵਿਖੇ ਪਹੁੰਚੇ, ਜਿੱਥੇ ਭਾਜਪਾ ਦੇ ਜ਼ਿਲ੍ਹਾ ਬੁਲਾਰਾ ਯੋਗੇਸ਼ ਠਾਕੁਰ ਦੀ ਅਗਵਾਈ ਹੇਠ ਵੱਡਾ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੌਰਾਨ ਇਲਾਕੇ ਦੇ ਸੈਂਕੜੇ ਲੋਕਾਂ ਨੇ ਸ਼ਿਰਕਤ ਕੀਤੀ। ਸੰਬੋਧਨ ਕਰਦਿਆਂ ਦਿਨੇਸ਼ ਸਿੰਘ ਬੱਬੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ। ਉਹਨਾਂ ਕਿਹਾ ਕਿ ਉਹ ਜਿੱਥੇ ਵੀ ਚੋਣ ਪ੍ਰਚਾਰ ਲਈ ਜਾਂਦੇ ਹਨ, ਉਹਨਾਂ ਨੂੰ ਲੋਕਾਂ ਦਾ ਅਥਾਹ ਪਿਆਰ ਮਿਲਦਾ ਹੈ। ਉਹਨਾਂ ਕਿਹਾ ਕਿ ਲੋਕ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਵਰਤ ਕੇ ਦੇਖ ਚੁੱਕੇ ਹਨ ਅਤੇ ਉਹਨਾਂ ਦੀ ਕਾਰਗੁਜ਼ਾਰੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਨ, ਜਿਸ ਦੇ ਚਲਦਿਆਂ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਲੋਕ ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਗੇ। ਉਹਨਾਂ ਕਿਹਾ ਕਿ ਜੇਕਰ ਉਹ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਜਿੱਤ ਕੇ ਸੰਸਦ ਵਿੱਚ ਜਾਂਦੇ ਹਨ, ਤਾਂ ਉਹ ਪਹਿਲ ਦੇ ਆਧਾਰ ਤੇ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣਗੇ ਅਤੇ ਹਲਕੇ ਦੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਮੁਹੱਈਆ ਕਰਵਾਉਣ ਲਈ ਪਹਿਲਕਦਮੀ ਕਰਨਗੇ। ਇਸ ਮੌਕੇ ਭਾਜਪਾ ਜ਼ਿਲ੍ਹਾ ਬੁਲਾਰਾ ਯੋਗੇਸ਼ ਠਾਕੁਰ ਨੇ ਕਿਹਾ ਕਿ ਦਿਨੇਸ਼ ਸਿੰਘ ਬੱਬੂ ਲਗਾਤਾਰ ਤਿੰਨ ਵਾਰੀ ਜਿੱਤ ਕੇ ਵਿਧਾਇਕ ਬਣੇ ਹਨ ਅਤੇ ਹੁਣ ਉਹ ਚੌਥੀ ਵਾਰ ਜਿੱਤ ਕੇ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਸਾਂਸਦ ਬਣ ਕੇ ਸੰਸਦ ਵਿੱਚ ਜਾ ਕੇ ਲੋਕਾਂ ਦੀ ਆਵਾਜ਼ ਨੂੰ ਚੁੱਕਣਗੇ। ਉਹਨਾਂ ਕਿਹਾ ਕਿ ਲੋਕ ਵੱਡੀ ਗਿਣਤੀ ਵਿੱਚ ਦਿਨੇਸ਼ ਸਿੰਘ ਬੱਬੂ ਦਾ ਸਮਰਥਨ ਕਰ ਰਹੇ ਹਨ ਅਤੇ ਪਠਾਨਕੋਟ ਜ਼ਿਲ੍ਹੇ ਵਿੱਚ ਇੱਕ ਕੰਪੀਟੀਸ਼ਨ ਚੱਲ ਰਿਹਾ ਕਿ ਜ਼ਿਲ੍ਹੇ ਦੇ ਤਿੰਨਾਂ ਹਲਕਿਆਂ ਵਿੱਚੋਂ ਕਿਹੜੇ ਹਲਕੇ ਵਿੱਚ ਦਿਨੇਸ਼ ਸਿੰਘ ਬੱਬੂ ਨੂੰ ਸਭ ਤੋਂ ਵੱਧ ਵੋਟ ਪਏਗੀ। ਉਹਨਾਂ ਕਿਹਾ ਕਿ ਸੁਜਾਨਪੁਰ ਹਲਕਾ ਦਿਨੇਸ਼ ਸਿੰਘ ਬੱਬੂ ਦਾ ਆਪਣਾ ਹਲਕਾ ਹੈ ਅਤੇ ਇੱਥੋਂ ਦੇ ਲੋਕ ਦਿਨੇਸ਼ ਸਿੰਘ ਬੱਬੂ ਨੂੰ ਬਹੁਤ ਪਿਆਰ ਕਰਦੇ ਹਨ ਅਤੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਸੰਸਦ ਵਿੱਚ ਵੀ ਭੇਜਣਗੇ।
ਦੇਖੋ, ਲਗਾਤਾਰ ਚੁਣਾਵ ਪ੍ਰਚਾਰ 'ਚ ਮੈਂ ਜਾਇਆ ਕਰਨਾ ਔਰ ਹਰ ਦਿਨ ਵੱਡੀਆਂ ਤੋਂ ਵੱਡੀਆਂ ਸਭਾਵਾਂ ਹੋਇਆ ਕਰਦੀਆਂ। ਅੱਜ ਦੇਖੋ ਮਮੂਨ 'ਚ ਕਿੰਨੀ ਵਧੀਆ ਸਭਾ ਹੋਈ ਹੈ। ਇਸ ਤੋਂ ਪਹਿਲੇ ਘੋ ਹਾਂ ਮੈਂ, ਉੱਥੇ ਵੀ ਬੜੀ ਵਧੀਆ ਸਭਾ ਹੋਈ ਹੈ। ਘੋ 'ਚ ਦੋ ਸਰਪੰਚ, ਤਿੰਨ ਸਰਪੰਚ ਮੌਜੂਦਾ ਜਿਹੜੇ ਕਾਂਗਰਸ ਦੇ, ਕਾਂਗਰਸ ਛੱਡ ਕੇ ਬੀਜੇਪੀ ਚ। ਗੁਰਦਾਸਪੁਰ ਪ੍ਰੋਗਰਾਮ ਹੋਇਆ ਉਸ ਦਿਨ, ਜਾਖੜ ਸਾਹਿਬ ਆਏ ਦੇ, ਸਾਡੇ ਪਰਿਵਾਰੀ ਆਏ ਦੇ। ਨੌ ਸਰਪੰਚ ਉਸ ਦਿਨ ਕਾਂਗਰਸ ਛੱਡ ਕੇ ਬੀਜੇਪੀ 'ਚ,
ਐਂਚਲ ਸਿੰਘ।
ਜਿਨ੍ਹਾਂ 'ਚੋਂ ਦੇਖੋ ਇੱਕ ਪ੍ਰਮੁੱਖ ਐਂਚਲ ਸੀਗਾ ਜੋ ਜਿਹੜਾ ਦੋ ਵਾਰੀ ਜ਼ਿਲ੍ਹਾ ਪ੍ਰੀਸ਼ਦ ਜਿੱਤਦਾ, ਦੋ ਵਾਰੀ ਸੰਮਤੀ ਜਿੱਤਦਾ, ਅੱਜ ਮੌਜੂਦਾ ਸਰਪੰਚ ਹੈ। ਔਰ ਉਸ ਪਰਿਵਾਰ ਦੀ ਰਿਸ਼ਤੇਦਾਰੀਆਂ ਇੰਨੀਆਂ ਨੇ, ਕੋਈ ਹਿਸਾਬ ਨਹੀਂ। ਮਤਲਬ ਇਹ ਹੈ ਕਿ ਨਾ ਲੋਕੀ ਕਾਂਗਰਸ ਕੋਲ ਵੀ ਤੰਗ ਨੇ ਤੇ ਇਹਦੇ ਕੋਲ ਆਪ ਵਾਲਾ ਕੋਈ ਤੰਗ। ਲੋਕਾਂ ਨੇ ਮਨ ਬਣਾਇਆ ਦਾ ਇਸ ਵਾਰੀ ਕਿ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਤੇ ਬਹੁਤ ਸਮਰਥਨ ਮਿਲ ਰਿਹਾ।
ਅਕਾਲੀ ਭਾਜਪਾ ਦੇ ਗਠਬੰਧਨ ਟੁੱਟਣ ਦਾ ਕੋਈ ਨੁਕਸਾਨ ਮਿਲੇਗਾ?
ਕੋਈ ਨੁਕਸਾਨ ਨਹੀਂ ਮਿਲਦਾ। ਤੁਸੀਂ ਦੇਖੋ ਨਾ ਜੀ, ਹਰ ਜਗ੍ਹਾ ਬੀਜੇਪੀ ਦਾ ਕੈਡਰ ਜਿਹੜਾ ਉਹ ਕੰਮ ਕਰੇ ਕਰਦਾ। ਬੂਥ ਪ੍ਰਧਾਨ ਬਣੇ ਦੇ, ਜ਼ੋਨ ਚਾਰ ਬਣੇ ਦੇ, ਹਰ ਜਗ੍ਹਾ ਬਣੇ, ਹਰ ਵਿਧਾਨ ਸਭਾ 'ਚ ਬਣੇ ਦੇ। ਤੇ ਮੁਸ਼ਕਿਲ ਕਿਹੜੀ ਹੈ?
ਓਕੇ ਓਕੇ
ਔਰ ਵੋਟਾਂ ਵੀ ਦੇਖੋ ਨਾ ਜੀ, ਚਾਰ ਜਗ੍ਹਾ ਪੈਣੀਆਂ ਨਾ।
ਡਿਵੀਜ਼ਨ।
ਪਹਿਲੇ ਦੋ ਜਗ੍ਹਾ ਬਣਦੀ, ਹੁਣ ਚਾਰ ਜਗ੍ਹਾ ਵੋਟਾਂ ਬਣੀਆਂ ਨੇ। ਤੇ ਇਸ ਕਰਕੇ ਬੀਜੇਪੀ ਦੇ ਜਿਹੜੀ ਵੋਟਾਂ ਨੇ ਜੀ, B J P cadre base party, B J P ਦਾ ਵੋਟ ਇੱਧਰ ਇੱਧਰ ਉੱਧਰ ਹੁੰਦਾ। ਇਹਨਾਂ ਦੇ ਵੋਟ ਜਿਹੜੇ ਨਾ ਸਾਰੇ ਦੇ ਇੱਧਰ ਉੱਧਰ ਹੋਣਾ।
ਜੇ ਲੋਕ ਤੁਹਾਡੇ ਹੱਕ 'ਚ ਫਤਵਾ ਦੇ ਕੇ ਭੇਜਦੇ ਤੁਹਾਨੂੰ ਅਹ, ਸੰਸਦ ਦੇ ਵਿੱਚ, ਤੇ ਕੀ ਪਹਿਲ ਰਹੇਗੀ ਤੁਹਾਡੀ?
ਦੇਖੋ, ਕੰਮ ਕਰਾਂਗੇ, ਉਹ ਕੰਮ ਕਰਕੇ ਦੱਸਾਂਗੇ। ਸਭ ਤੋਂ ਪਹਿਲੇ ਤਾਂ ਇਹ ਹੈ ਕਿ ਅਭੀ ਕਮ ਸੇ ਕਮ ਇੱਥੇ ਨਾ ਵਧੀਆ ਕੋਈ ਹਸਪੀਟਲ ਬਣੇ, ਜਿੱਦਾਂ ਪੀਜੀਆਈ ਹੈ ਜਾਂ ਏਮਸ ਦਾ, ਇੱਦਾਂ ਦਾ ਹਸਪੀਟਲ ਬਣੇ। ਫਿਰ ਕੋਈ ਨੌਜਵਾਨਾਂ ਦੇ ਰੁਜ਼ਗਾਰ ਲਈ ਇੰਡਸਟਰੀ ਲੱਗੇ। ਦੇਖੋ, ਪੰਜਾਬ ਦਾ ਬੜਾ ਬੁਰਾ ਹਾਲ ਹੈ। ਸਾਰੀ ਇੰਡਸਟਰੀ ਜਿਹੜੀ ਹੈ ਕੋਈ ਹਿਮਾਚਲ ਚਲ ਗਈ ਹੈ, ਜੇ ਐਂਡ ਕੇ ਚਲ ਗਈ ਹੈ ਜਾਂ ਯੂਪੀ ਚਲ ਗਈ ਹੈ। ਜੇ ਪੰਜਾਬ ਦੀ ਇੰਡਸਟਰੀ ਸਾਰੀ ਬਾਹਰ ਚਲ ਗਈ ਤਾਂ ਰੁਜ਼ਗਾਰ ਕਿੱਥੋਂ ਮਿਲਣਾ?
ਨਸ਼ੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੁਹਾਡੇ ਸਾਹਮਣੇ ਹੀ ਹੈ, ਇਹ ਲੋਕ ਜਿਹੜੇ ਕਹਿੰਦੇ ਨੇ ਬੜੇ ਛਾਤੀ ਠੋਕ ਕੇ ਕਿ ਪੰਦਰਾਂ ਦਿਨ ਚ ਨਸ਼ਾ ਖਤਮ ਕਰ ਕਰ ਦਿਆਂਗੇ, ਨਸ਼ਾ ਤਾਂ ਚਾਰ ਗੁਣਾ ਵਧਿਆ। ਔਰ ਤੁਸੀਂ ਦੇਖੋ, ਇਹਨਾਂ ਦਾ ਹੀ ਐਮਐਲਏ ਇੱਕ ਸਟੇਜ ਤੋਂ ਕੀ ਕਰਦਾ, ਤੁਸੀਂ ਅਖਬਾਰ ਪੜ੍ਹੀ ਦੇਖਿਆ ਹੋਣਾ ਤੁਸੀਂ, ਇਹਨਾਂ ਦਾ ਐਮਐਲਏ ਕਿ ਇੱਕ ਕੀ ਕਰਦਾ ਕਿ ਇਹਨਾਂ ਦਾ ਜਿਹੜਾ ਉਹ ਹੈ ਨਾ ਜੀ ਰਾਘਵ ਚੱਢਾ, ਉਹਨੇ ਇੱਕ ਐਸਐਸਪੀ ਲਾਇਆ ਦਾ, ਇੱਕ ਡੀਐਸਪੀ ਲਾਇਆ ਦਾ, ਜਿਹੜਾ ਚਿੱਟਾ ਵਿਕਾਇਆ ਕਰਦਾ। ਇਹ ਤੁਸੀਂ ਵੀ ਦੇਖਿਆ ਹੋਣਾ, ਉਹਨੇ ਸਟੇਜ ਤੋਂ ਗਿਆ ਹੋਣਾ। ਇਸ ਕਰਕੇ ਇਹ ਜਿਹੜੀ ਆਪ ਵਾਲੇ, ਆਪ ਵਾਲੇ ਦੇ ਹਵਾ ਨਿਕਲ ਗਈ ਹੈ, ਇਹਨਾਂ ਦਾ ਮਤਲਬ ਖਾਤਾ ਵੀ ਨਹੀਂ ਖੁੱਲ੍ਹਣਾ ਜੋ ਹਾਲਾਤ।
ਦਿਨੇਸ਼ ਸਿੰਘ ਬੱਬੂ ਆਪਣੀ ਟੱਕਰ ਕਿਹਦੇ ਨਾਲ ਸਮਝਦੇ ਨੇ?
ਕਿਸੇ ਨਾਲ ਟੱਕਰ ਨਹੀਂ, ਬੀਜੇਪੀ ਦਾ ਦਾ ਵਰਕਰ ਜਿਹੜਾ ਨਾ ਜੀ, ਔਰ ਹਰ ਟੱਕਰ ਜਿਹੜੀ ਹੈ ਨਾ ਜੀ, ਉਹਦੀ ਪਰਵਾਹ ਨਹੀਂ ਕਰਦਾ, ਤੋੜ ਕੇ ਅੱਗੇ ਨਿਕਲ ਜਾਂਦਾ ਕਰਕੇ।
ਦੇ ਵਿੱਚ ਪ੍ਰੋਗਰਾਮ ਕੀ?
ਅੱਜ ਦਿਨੇਸ਼ ਸਿੰਘ ਬੱਬੂ ਜੀ ਦੀ ਸੁਨਾਮੀ ਜਿਹੜੀ ਮਮੂਨ ਤੋਂ ਚੱਲੀ ਹੈ ਤੇ ਬਟਾਲੇ ਤੱਕ ਪੂਰੇ ਹਲਕੇ ਦੇ ਵਿੱਚ ਚੱਲ ਰਹੀ ਹੈ। ਅੱਜ ਮਮੂਨ ਦੇ ਵਿੱਚ ਆਗਾਜ਼ ਹੋਇਆ। ਕੋਈ ਨਹੀਂ ਹੈ ਟੱਕਰ ਮੇ, ਉਹ ਕਿਉਂ ਪੜੇ ਹੋ ਚੱਕਰ ਮੇ। ਦਿਨੇਸ਼ ਸਿੰਘ ਬੱਬੂ ਦੇ ਨਾਂ ਦੀ ਜਿਹੜੀ ਸੁਨਾਮੀ ਆ ਗਈ ਹੈ ਤੇ ਲੋਕਾਂ ਨੇ ਮਨ ਬਣਾਇਆ ਦਾ ਹੈ ਕਿ ਇਸ ਵਾਰ ਨਰਿੰਦਰ ਮੋਦੀ ਜੀ ਦੀ ਸਰਕਾਰ ਤੀਸਰੀ ਵਾਰ ਫੇਰ। ਲੋਕਾਂ ਦਾ ਵਿਸ਼ਵਾਸ ਹੈ। ਦਿਨੇਸ਼ ਸਿੰਘ ਬੱਬੂ ਜੀ ਆਪਣਾ ਵਿਸ਼ਵਾਸ ਲੈ ਕੇ ਚੱਲ ਰਹੇ ਆ। ਇੱਕ ਜਗ੍ਹਾ ਦੇ ਉੱਤੇ ਚਾਈਨੀਜ਼ ਆਈਟਮ ਹੈ, ਪਤਾ ਨਹੀਂ ਚੱਲਣੀ ਹੈ ਜਾਂ ਨਹੀਂ ਚੱਲਣੀ। ਇੱਕ ਵਾਰ ਤੇ ਦੇਤਾ ਲੋਕਾਂ ਨੇ ਮੌਕਾ, ਜਿਹੜੇ ਇੱਕ ਵਾਰ ਮੌਕਾ ਸਲੋਗਨ ਮੈਂ ਅੱਜ ਵੀ ਸੁਣ ਰਿਹਾ ਸੀਗਾ ਸ਼ੈਰੀ ਕਲਸੀ ਜੀ ਨੂੰ, ਹਾਲੇ ਵੀ ਕਹਿੰਦੇ ਵੀ ਇੱਕ ਮੌਕਾ। ਉਹ ਇੱਕ ਵਾਰ ਤੇ ਦੇਤਾ ਤੁਹਾਨੂੰ ਮੌਕਾ, ਪੰਜਾਬ ਦੀ ਜਨਤਾ ਨੇ ਖਾ ਲਿਆ ਤੁਹਾਡੇ ਕੋਲੋਂ ਧੋਖਾ, ਹੁਣ ਨਹੀਂ ਦੇਣਾ ਮੌਕਾ, ਹੁਣ ਤੁਹਾਡੀ ਬੱਸ ਹੈ। ਦਿਨੇਸ਼ ਸਿੰਘ ਬੱਬੂ ਜੀ ਤੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਲੋਕਾਂ ਨੇ ਪੱਕਾ ਠੱਕਾ ਮਨ ਬਣਾ ਲਿਆ। ਇੱਥੇ ਕੰਪੀਟੀਸ਼ਨ ਚੱਲ ਪਿਆ ਜ਼ਿਲ੍ਹੇ ਦੇ ਵਿੱਚ ਕਿ ਪਠਾਨਕੋਟ ਤੋਂ ਵੱਧ ਲੀਡ ਭਾਰਤੀ ਜਨਤਾ ਪਾਰਟੀ ਨੂੰ ਆਏਗੀ। ਉਹ ਕਹਿੰਦੇ ਆ ਵੀ ਸਾਨੂੰ ਆਏਗੀ, ਅਸੀਂ ਲੀਡ ਦਿਆਂਗੇ ਵੱਧ। ਸੁਜਾਨਪੁਰ ਤੇ ਕੰਪੀਟੀਸ਼ਨ ਆ ਵੀ ਅਸੀਂ ਵੱਧ ਲੀਡ ਦਿਆਂਗੇ, ਤੇ ਭੋਏ 'ਚ ਆ ਵੀ ਅਸੀਂ ਵੱਧ ਲੀਡ ਦਿਆਂਗੇ। ਜਿੱਥੋਂ ਦੇ ਸ਼ੈਰੀ ਕਲਸੀ ਜੀ ਆ, ਮੈਂ ਤੁਹਾਨੂੰ ਅੱਜ ਲਿਖ ਕੇ ਦੇਣਾ ਮੀਡੀਆ ਦੇ ਸਾਹਮਣੇ, ਬਟਾਲੇ ਤੋਂ ਵੀ ਭਾਰਤੀ ਜਨਤਾ ਪਾਰਟੀ ਲੀਡ ਕਰਕੇ ਜਾਏਗੀ।
ਦਿਨੇਸ਼ ਬੱਬੂ।
ਜੈ ਹਿੰਦ, ਜੈ ਭਾਰਤ।